आप देख रहे हो Daily Public Live।
Saint Mary senior secondary school ਵੱਲੋਂ ਸਾਲਾਨਾ ਪ੍ਰੋਗਰਾਮ ਦਾ ਆਯੋਜਨ ਚੇਅਰਮੈਨ ਅਸ਼ੋਕ ਪਾਵਾ ਦੀ ਦੇਖ-ਰੇਖ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਿਲ ਹੋਏ। ਪ੍ਰੋਗਰਾਮ ਦੀ ਸ਼ੁਰੂਆਤ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਜੋਤੀ ਜਗਾ ਕੇ ਕੀਤੀ ਗਈ। ਇਸ ਮੌਕੇ ਤੇ ਸਕੂਲੀ ਬੱਚਿਆਂ ਵੱਲੋਂ ਸੰਸਕ੍ਰਿਤਿਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਵਿੱਚ ਦੇਸ਼ ਭਗਤੀ ਗੀਤ, ਗਿੱਧਾ, ਭੰਗੜਾ ਅਤੇ ਹੋਰ ਕਈ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਤੇ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਸਿੱਖਿਆ ਇੱਕ ਐਸੀ ਕੁੰਜੀ ਹੈ ਜਿਸ ਨੂੰ ਕੋਈ ਵੀ ਖੋਹ ਨਹੀਂ ਸਕਦਾ। ਸਿੱਖਿਆ ਦੇ ਗਿਆਨ ਦੇ ਦੁਆਰਾ ਅਸੀਂ ਵੱਡੀ ਵੱਡੀ ਉਪਲਬਧੀਆਂ ਹਾਸਲ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਸਿੱਖਿਆ ਦਾ ਮਿਆਰ ਚੰਗਾ ਹੋਵੇਗਾ ਤਾਂ ਬੱਚੇ ਪੜ੍ਹ ਲਿਖ ਕੇ ਕੱਲ੍ਹ ਨੂੰ ਦੇਸ਼ ਦਾ ਭਵਿੱਖ ਬਣਨਗੇ ਤੇ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਗੁਰੂਆਂ ਵੱਲੋਂ ਦੱਸੇ ਗਏ ਮਾਰਗ ਉੱਤੇ ਚੱਲ ਕੇ ਕਾਮਯਾਬ ਹੋਣ, ਆਪਣੇ ਸਕੂਲ, ਆਪਣੇ ਮਾਪਿਆਂ ਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਇਸ ਮੌਕੇ ਤੇ ਸਕੂਲ ਪ੍ਰਬੰਧਕਾਂ ਵੱਲੋਂ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੂਚੱਕ ਨੂੰ ਸਨਮਾਨਿਤ ਵੀ ਕੀਤਾ ਗਿਆ।
ਫੰਕਸ਼ਨ ਦੇ ਵਿੱਚ ਪਹੁੰਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਮੈਂ ਸਮਝਦਾ ਕਿ ਇੱਕ ਖੁਸ਼ੀ ਦਾ ਪਲ ਹੈ। ਫੁੱਲਾਂ ਵਰਗੇ ਬੱਚਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਸੈਂਟ ਮੈਰੀ ਸੀਨੀਅਰ ਸੈਕੰਡਰੀ ਸਕੂਲ ਸੁਜਾਨਪੁਰ ਦਾ ਅੱਜ ਐਨੂਅਲ ਇਵੈਂਟ ਹੈ ਔਰ ਮੈਂ ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਸ ਇਵੈਂਟ ਨੂੰ ਆਰਗੇਨਾਈਜ਼ ਕੀਤਾ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਔਰ ਬਹੁਤ ਹੀ ਕਿਸਮ ਦੇ ਜਿਹੜੇ ਮੈਂ ਸਮਝਦਾ ਵੀ ਇੱਥੇ ਵੰਨ ਸੁਵੰਨੇ ਜਿਹੜੇ ਗੀਤ ਸੰਗੀਤ ਔਰ ਭਾਵਪੂਰਤ ਤਕਰੀਰਾਂ ਜਿਹੜੀਆਂ ਬੱਚਿਆਂ ਵੱਲੋਂ ਵੀ ਕੀਤੀਆਂ ਗਈਆਂ, ਬਾਕੀ ਲੋਕਾਂ ਵੱਲੋਂ ਵੀ। ਸੋ ਐਜੂਕੇਸ਼ਨ ਇੰਸਟੀਚਿਊਟ ਸਾਡੇ ਬੇਸਿਕਲੀ ਇਹ ਵਿੱਦਿਆ ਮੰਦਰ ਨੇ ਔਰ ਇਹਨਾਂ ਥਾਵਾਂ ਤੋਂ ਚੰਗਾ ਡਿਸਿਪਲਿਨ, ਚੰਗੀ ਅਕੈਡਮਿਕ ਅਪਰੋਚ ਵਾਲੇ ਸਕੂਲਾਂ ਚੋਂ ਬੱਚੇ ਕਾਫੀ ਵੱਡੇ, ਜਿਹੜੇ ਮੈਂ ਸਮਝਦਾ ਵੀ IQ ਬਣਾ ਕੇ ਨਿਕਲਦੇ ਆ। ਔਰ ਇਹ ਵੀ ਸਕੂਲ ਬੜਾ ਇਤਿਹਾਸਕ ਹੈ ਔਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਜਿਹੜਾ ਸਕੂਲ ਹੈ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਦੋ ਫੀਲਡਾਂ ਦੇ ਅੰਦਰ ਬੜਾ ਬੇਸਿਕ ਉਹਨਾਂ ਦਾ ਏਜੰਡਾ ਹੈ ਐਜੂਕੇਸ਼ਨ ਔਰ ਹੈਲਥ ਨੂੰ ਲੈ ਕੇ। ਸੋ ਚੰਗਾ ਲੱਗਿਆ ਬੜਾ, ਮਤਲਬ ਇਮੋਸ਼ਨਲ ਵੀ ਹੈ ਔਰ ਅਕੈਡਮਿਕ ਬੇਸ ਵਾਲਾ ਇਹ ਇੰਸਟੀਚਿਊਟ ਹੈ, ਸੈਂਟ ਮੈਰੀ ਸੀਨੀਅਰ ਸੈਕੰਡਰੀ ਸਕੂਲ। ਸੋ ਬੜਾ ਮਾਣ ਵੀ ਮਿਲਿਆ, ਸਤਿਕਾਰ ਵੀ ਮਿਲਿਆ ਔਰ ਮੈਂ ਚਾਹੁੰਦਾ ਕਿ ਭਵਿੱਖ ਦੇ ਅੰਦਰ ਇਹ ਸਾਰੇ ਇੰਸਟੀਚਿਊਟ ਬੁਲੰਦੀਆਂ ਨੂੰ ਛੂਹਣ। ਮੇਰੀਆਂ ਸ਼ੁਭ ਇੱਛਾਵਾਂ।
ਮੰਤਰੀ ਸਾਹਿਬ ਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਡੇ ਬੱਚੇ ਜਿਹੜੇ ਨੇ, ਇਹਨਾਂ ਦੀ ਲਾਈਫ ਤੋਂ ਬਹੁਤ ਇਨਸਪਾਇਰ ਹੋਏ ਨੇ, ਕਿਉਂਕਿ ਇਹਨਾਂ ਦੀ ਲਾਈਫ ਜਿਹੜੀ ਹੈ, ਦੇਖ ਕੇ ਸਰਪੰਚ ਤੋਂ ਆ ਕੇ ਆਪਣੇ MLA ਜੀ ਔਰ ਆਪਣੇ ਕੈਬਨਿਟ ਮੰਤਰੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਇਸ ਕਰਕੇ ਸਾਰੇ ਸਾਡੇ ਬੱਚੇ ਜਿਹੜੇ ਆ, ਬੜੀ ਦੇਰ ਤੋਂ ਇਹਨਾਂ ਦੀ ਲਾਈਫ ਦੇ ਬਾਰੇ ਪੜ੍ਹ ਰਹੇ ਸੀ ਔਰ ਇਹਨਾਂ ਦੇ ਫਾਲੋ ਕਰਨਗੇ। Thank you.